ਸਾਥੀਓ ਗੱਲ ਕਰਾਂਗੇ ਪਿੰਡ ਜੱਗੋਵਾਲ ਦੀ ਨਵਾਂ ਸ਼ਹਿਰ ਬਲਾਕ ਦਾ ਪਿੰਡ ਜੱਗੋਵਾਲ ਪਿੰਡ ਜੱਗੋਵਾਲ ਦੇ ਵਿੱਚ ਮਨਰੇਗਾ ਵਰਕਰਾਂ ਨੇ 200 ਬੂਟੇ ਲਗਵਾਈ 200 ਬੂਟੇ ਬੀਡੀਪੀਓ ਆਫਿਸ ਨਵਾਂ ਸ਼ਹਿਰ ਦੇ ਵੱਲੋਂ ਭੇਜੇ ਗਏ। ਬੂਟਿਆਂ ਦੇ ਵਿੱਚੋਂ ਬਹੁਤ ਸਾਰੇ ਇੱਕ ਸਾਈਡ ਦੇ ਜਿਹੜੇ ਬੂਟੇ ਹੈਗੇ ਆ ਜਿਨ੍ਹਾਂ ਦੀ ਗਿਣਤੀ 45 ਤੋਂ 50 ਜਾਂ 35 ਤੋਂ 50 ਦੇ ਵਿੱਚ ਵਿੱਚ ਹੈਗੀ ਆ। ਇੱਕ ਸਾਈਡ ਦੇ ਜਿਹੜੇ ਬੂਟੇ ਹੈਗੇ ਉਹ ਬਿਲਕੁਲ ਸੜ ਗਏ ਆ ਬੜਾ ਚਿੰਤਾ ਦਾ ਵਿਸ਼ਾਇਆ ਕਿ ਬੂਟਿਆਂ ਨੂੰ ਬਚਾਉਣਾ ਤਾਂ ਬਹੁਤ ਵੱਡਾ ਸਾਡਾ ਨੈਤਿਕ ਫਰਜ਼ ਹੈਗਾ ਸਰਕਾਰ ਬੂਟੇ ਲਗਾਉਣ ਦੇ ਲਈ ਵੱਡੇ ਅਪਰਾਲੇ ਤਾਂ ਜ਼ਰੂਰ ਕਰਦੀ ਹੈ ਲੇਕਿਨ ਬੂਟੇ ਨੂੰ ਬਚਾਉਣ ਦੇ ਲਈ ਫਿਲਹਾਲ ਜਿਹੜੇ ਅਪਰਾਲੇ ਆ ਉਹ ਵਧੀਆ ਟੰਗ ਦੇ ਨਾਲ ਨਜ਼ਰ ਨਹੀਂ ਆ ਰਹੇ ਬਹੁਤ ਸਾਰੇ ਥਾਮਾਂ ਦੇ ਉੱਪਰ ਬਹੁਤ ਵੱਡਾ ਮੱਜਾਂ ਦਾ ਜਿਹੜਾ ਹੈਗਾ ਆ ਉਹ ਬੱਗ ਤੁਰਿਆ ਫਿਰਦਾ ਪਰ ਇੱਥੇ ਮੱਜਾਂ ਨੇ ਨਹੀਂ ਇੱਥੇ ਨਾ ਜਾਣੇ ਕਿਸ ਚੀਜ਼ ਨੇ ਇੱਕ ਸਾਈਡ ਦੇ ਜਿਹੜੇ ਬੂਟੇ ਹੈਗੇ ਉਹ ਸੜ ਦਿੱਤੇ ਆ ਦੇਖੋ ਇਹ ਬੂਟਾ ਬਿਲਕੁਲ ਸੜ ਗਿਆ ਉਸ ਦੇ ਨਾਲ ਦੂਸਰੀ ਸਾਈਡ ਦੇ ਵੀ ਜਿਹੜੇ ਦੂਰ ਤੱਕ ਨਿਗਾਹ ਮਾਰੀਏ ਤੇ ਕਾਫੀ ਜਿਹੜੇ ਬੂਟੇ ਹੈਗੇ ਉਹ ਸੜ ਗਏ ਆ ਬੂਟੇ ਸੜਨ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਗਿਆ ਜੇ ਦੂਸਰੀ ਸਾਈਡ ਦੀ ਨਿਗਾਹ ਮਾਰੀਏ ਬਿਲਕੁਲ ਤੰਦਰੁਸਤੇ ਸਹੀ ਪੌਦੇ ਜਿਹੜੇ ਸਹੀ ਬੂਟੇ ਐ ਉਹ ਇੱਕ ਸਾਈਡ ਦੇ ਬੂਟੇ ਬਿਲਕੁਲ ਖਤਮ ਹੋ ਗਏ ਆ ਦੂਸਰੀ ਸਾਈਡ ਦੇ ਇੱਧਰ ਨਿਗਾਹ ਮਾਰੀਏ ਬਿਲਕੁਲ ਬੂਟਾ ਸਹੀ ਐ ਮੁਸਕਰਾਣਾ ਨਜ਼ਰ ਆ ਰਿਹਾ ਚਹਿਲ ਪਹਿਲੇ ਪੂਰੀ ਟਹਿਕ ਐ ਤੇ ਜੇ ਦੂਸਰੀ ਸਾਈਡ ਦੀ ਗੱਲ ਕਰੀਏ ਤਾਂ ਇਹਦੇ ਨਾਲ ਦੂਸਰੀ ਸਾਈਡ ਦੇ ਵਿੱਚੋਂ ਬੂਟੇ ਸੜੇ ਨਜ਼ਰ ਆਉਂਦੇ ਨੇ ਇਸੇ ਤਰ੍ਹਾਂ ਬੜਾ ਲੰਬਾ ਪੈਂਡਾ ਹੈਗਾ ਆ ਇੱਕ ਸਾਈਡ ਦੇ ਸਾਰੇ ਬੂਟੇ ਤਕਰੀਬਨ ਸੜ ਗਏ ਨੇ ਸੁੱਕ ਗਏ ਨੇ ਇਹਦਾ ਕੀ ਕਾਰਨ ਹੈ ਇਹਦੀ ਕੀ ਵਜ੍ਹਾ ਆ ਇਥੋਂ ਦੇ ਜਿਹੜੇ ਮੇਟ ਆ ਮੇਟ ਨੇ ਇੱਕ ਐਪਲੀਕੇਸ਼ਨ ਬੀਸੀ ਸਹਿਵਾਨ ਸ਼ਹੀਦ ਭਗਤ ਸਿੰਘ ਨਗਰ ਬੀਡੀਪੀਓ ਆਫਿਸ ਨਵਾਂ ਸ਼ਹਿਰ ਨੂੰ ਇੱਕ ਐਪਲੀਕੇਸ਼ਨ ਦਾਇਰ ਕੀਤੀ ਆ ਆਪਸਰਾ ਦਾ ਫਰਜ਼ ਬਣਦਾ ਇਹਦੀ ਡੰਗਾਈ ਟੱਕਰ ਜਾਣਾ ਇਹ ਅਫਸਰਾਂ ਦੀ ਜ਼ਿੰਮੇਵਾਰੀ ਹੈ ਅਫਸਰ ਸਹਿਬਾਨਾਂ ਦਾ ਫਰਜ਼ ਹੈ ਕਿ ਇਹਦੀ ਡੰਗਾਈ ਟੱਕਰ ਜਾਣਾ ਇਹ ਬੂਟੇ ਐਸੀ ਹੀ ਤਰ੍ਹਾਂ ਖਤਮ ਹੁੰਦੇ ਰਹੇ ਪਿਆਰੇ ਸਾਥੀਓ ਫਿਰ ਲਗਾਉਣ ਦਾ ਵੀ ਕੋਈ ਫਾਇਦਾ ਨਹੀਂ ਇਹਨਾਂ ਛੋਟੇ ਛੋਟੇ ਬੂਟੇ ਨੇ ਕੱਲੋ ਵੱਡੇ ਵੱਡੇ ਦਰਖਤ ਨਜ਼ਰ ਆਣਾ ਤੇ ਇਹਨਾਂ ਬੂਟਿਆਂ ਨੂੰ ਪਾਲੋ ਆਪਣੀ ਵੀ ਜ਼ਿੰਮੇਵਾਰੀ ਹਾਰੇ ਕਰਾ ਗੇਰ ਆਪਣਾ ਫਰਜ਼ ਵੀ ਸਮਝੋ